ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਅਠਾਰਾਂ ਚੇਤ ਛਿਆਸੀ ਸੰਮਤ ਇੱਕ, Parkash Chand de Greh Maghowali Jammu. ਖੁਸ਼ੀ ਨਾਲ ਸੰਦੇਸ਼ਾ ਦੇਣ ਲੱਗੀ ਪੌਣ, ਚਾਰ ਕੁੰਟ ਸੇਵ ਕਮਾਈਆ। ਪ੍ਰੇਮੀਆਂ ਪਿਆਰਿਆਂ ਲੱਗੀ ਸੁਣਾਉਣ, ਸੰਦੇਸ਼ਾ ਇੱਕ ਸੁਣਾਈਆ। ਹੱਸਦਿਆਂ ਨੂੰ ਲੱਗੀ ਹਸਾਉਣ, ਮਸਤੀ ਨਾਮ ਚੜਾਈਆ। ਤੁਸਾਂ ਨਹੀਂ ਵੇਖਿਆ ਕਿਹੜਾ ਲੱਗਾ ਗਾਉਣ, ਗੁਣ ਗਹਿਰ ਗੰਭੀਰ ਜਣਾਈਆ। ਬ੍ਰਹਮੰਡ ਖੰਡ ਲੱਗੇ ਸਿਰ ਹਿਲਾਉਣ, ਖੁਸ਼ੀਆਂ ਤਾਲ ਵਜਾਈਆ। ਜਿਸ ਦੀ ਪ੍ਰੇਮ ਪਿਆਰ ਸੁਰੀਲੀ ਤਰਜ਼ ਮਨ ਮੋਹਣੀਆਂ ਆਈ ਭਰਮਾਉਣ, ਆਪਣਾ ਨਾਦ ਜਣਾਈਆ। ਕਰੋੜ ਤੇਤੀਸਾ ਆਈ ਤਰਸਾਉਣ, ਤੜਪ ਤੜਪ ਵਿੱਚ ਲਗਾਈਆ। ਸੁਹਾਗਣਾਂ ਦੇ ਸੋਹਣੇ ਸੀਸ ਆਈ ਗੁੰਦਾਉਣ, ਸਾਚੀ ਮੀਂਢੀ ਸੋਭਾ ਪਾਈਆ। ਲਾਲ ਮਹਿੰਦੀ ਹੱਥ ਆਈ ਰੰਗਾਉਣ, ਚੂੜਾ ਸੁਹਾਗ ਵਰਤਾਈ ਵਖਾਈਆ। ਲਾਲ ਮਹਿੰਦੀ ਹੱਥ ਆਈ ਰੰਗਾਉਣ, ਚੂੜਾ ਸੁਹਾਗ ਵਖਾਈਆ। ਸੁੱਤਿਆਂ ਦੀ ਨੀਂਦ ਆਈ ਮਿਟਾਉਣ, ਨੇਤਰ ਅੱਖ ਖੁਲਾਈਆ। ਪਾਂਧੀਆਂ ਦੇ ਪਾਂਧੇ ਆਈ ਮੁਕਾਉਣ, ਖੁਸ਼ੀਆਂ ਰਾਗ ਅਲਾਈਆ। ਹਾਲੀਆਂ ਹਾਲੇ ਆਈ ਛਡਾਉਣ, ਸੁਰਤੀ ਦਿੱਤੀ ਬਦਲਾਈਆ। ਸਵਾਣੀਆਂ ਨੂੰ ਆਈ ਰਵਾਉਣ, ਬਿਰਹੋਂ ਚੋਟ ਲਗਾਈਆ। ਸੰਦੇਸ਼ੇ ਆਈ ਪਹੁੰਚਾਉਣ, ਆਪਣਾ ਫਿਕਰ ਚੁਕਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਪੌਣ ਕਹੇ ਜਿਸ ਵੇਲੇ ਕਿਹਾ ਚਰਨ ਪ੍ਰੀਤੀ ਪਾ ਦੇ ਖੈਰ, ਖਬਰ ਬੇਖਬਰਾਂ ਦਿੱਤੀ ਜਣਾਈਆ। ਹੱਸਦੇ ਹਰ ਹੱਸਦੇ ਹੱਸਦੇ ਪਰਮ ਪੁਰਖ ਕਰਕੇ ਮੇਰ, ਮੁਖ ਬਗਲ ਵਿੱਚ ਲੁਕਾਈਆ। ਗੁਰਮੁਖਾਂ ਦੀ ਪ੍ਰੀਤੀ ਕੋਈ ਲੈ ਨਾ ਜਾਵੇ ਗੈਰ, ਚੋਰੀ ਹੱਥ ਕਦੇ ਨਾ ਫੜਾਈਆ। ਗੁਰਮੁਖਾਂ ਦੀ ਪ੍ਰੀਤੀ ਕੋਈ ਲੈ ਨਾ ਜਾਵੇ ਗੈਰ, ਚੋਰੀ ਹੱਥ ਨਾ ਕਦੇ ਫੜਾਈਆ। ਜਿਨ੍ਹਾਂ ਆਪਣੇ ਘਰ ਕਰਾਉਣਾ ਸੈਰ, ਸਈਆਹ ਲੈਣੇ ਬਣਾਈਆ। ਵਸਾਉਣਾ ਸਾਚੇ ਸ਼ਹਿਰ, ਸ਼ਰ੍ਹਾ ਦੇਣੀ ਤੁੜਾਈਆ। ਬੁਜ਼ਦਿਲ ਰਹਿਣ ਬੁਜ਼ਦਿਲ ਰਹਿਣ ਨਹੀਂ ਦੇਣਾ ਕਾਇਰ, ਸੂਰਬੀਰ ਰੂਪ ਵਿਖਾਈਆ। ਜਿਨ੍ਹਾਂ ਦੇ ਉੱਤੇ ਵਰਤਣ ਨਹੀਂ ਦੇਣਾ ਕਹਿਰ, ਗਮੀ ਖੁਸ਼ੀ ਵਿੱਚ ਬਦਲਾਈਆ। ਪ੍ਰੇਮ ਪਿਆਰ ਦੀ ਬਖਸ਼ ਕੇ ਲਹਿਰ, ਪਵਨ ਹੁਲਾਰਿਆਂ ਦੇ ਸਮਝਾਈਆ। ਪਰਮ ਪੁਰਖ ਦਾ ਭਗਤਾਂ ਨਾਲ ਕਦੇ ਨਹੀਂ ਵੈਰ, ਵੈਰੀ ਆਪਣੇ ਨਾਲ ਮਿਲਾਈਆ। ਸ਼ਬਦ ਨਾਲ ਸੁਣਾ ਕੇ ਕਹਿ ਕੇਹਰ, ਭਬਕ ਇੱਕ ਲਗਾਈਆ। ਜੋਤੀ ਜੋਤ ਸਰੂਪ ਹੈ ਰੱਬ ਆਪਣੀ ਕਿਰਪਾ ਕਰ, ਸੱਚ ਕਰਨੀ ਕਾਰ ਕਮਾਈਆ। ਪਵਨ ਕਹੇ ਅੱਜ ਕਿਉਂ ਬਿਨੰਤੀ ਕਰਕੇ ਗਾਇਆ ਗੀਤ, ਮੈਂ ਸਭ ਨੂੰ ਦਿਆਂ ਸੁਣਾਈਆ। ਇਹ ਗੋ ਇਹ ਗੌਤਮ ਦੀ ਪਿਛਲੀ ਰੀਤ, ਪੂਰਬ ਲੇਖਾ ਯਾਦ ਕਰਾਈਆ।
ਚੇਤ ਅਠਾਰਾਂ ਆਪਣੇ ਮਿੱਤਰਾਂ ਨੂੰ ਰਿਹਾ ਸੀ ਉਡੀਕ, ਨਿਜ ਨੇਤਰ ਅੱਖ ਉਠਾਈਆ। ਜਿਸ ਦਾ ਲੇਖਾ ਨਹੀਂ ਕਿਸੇ ਵਿੱਚ ਤਵਾਰੀਖ, ਤਾਰੀਖ ਨਾ ਕੋਈ ਸਮਝਾਈਆ। ਉਧਰੋਂ ਪਵਨ ਨੇ ਉਧਰੋਂ ਪਵਨ ਕਹੇ ਮੇਰੀ ਠੰਡ ਸੀ ਠਾਢੀ ਸੀਤ, ਆਪਣਾ ਰੰਗ ਵਿਖਾਈਆ। ਮੇਘਲਾ ਧਾਰ ਇੱਕ ਬਾਰੀਕ, ਬੂੰਦਾ ਬਾਂਦੀ ਰਹੀ ਟਪਕਾਈਆ। ਇੱਕ ਉੱਤਰ ਦਿਸ਼ਾ ਤੋਂ ਆ ਗਿਆ ਨੀਚ, ਕੁਲਹੀਣ ਫੇਰਾ ਪਾਈਆ। ਉਸਦੇ ਗਲ ਨਹੀਂ ਸੀ ਕਮੀਜ਼, ਉਸਦੇ ਗਲ ਨਹੀਂ ਸੀ ਕਮੀਜ਼, ਪਟਕਾ ਸੀਸ ਉੱਤੇ ਰਖਾਈਆ। ਹੱਥ ਵਿੱਚ ਬਗਲੀ ਮੰਗਣ ਵਾਲੀ ਭੀਖ, ਲੜੀਆਂ ਚਾਰ ਜੋੜ ਜੁੜਾਈਆ। ਹੱਥ ਵਿੱਚ ਤ੍ਰਿਸ਼ੂਲ ਵਾਲੀ ਸੀਖ, ਸ਼ੰਕਰ ਸ਼ੰਕਰ ਰਿਹਾ ਗਾਈਆ। ਭਗਵਨ ਨਾਲ ਪ੍ਰੀਤ ਦੂਜੀ ਆਸ ਨਾ ਕੋਈ ਰਖਾਈਆ। ਜਿਸ ਵੇਲੇ ਗੌਤਮ ਦੇ ਕੋਲ ਪਹੁੰਚਿਆ ਠੀਕ, ਠਾਕਰ ਅੱਗੋਂ ਹੋ ਕੇ ਗਲੇ ਲਗਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਸਚ ਕਰਨੀ ਕਰ ਕਮਾਈਆ। ਨੀਚ ਜਾਤੀ ਨਾਮ ਚੰਦੇਰ, ਸ੍ਰਿਸ਼ਟੀ ਕਹਿ ਜਣਾਈਆ। ਗੌਤਮ ਨੇ ਅੱਗੇ ਹੋ ਕੇ ਵੇਖਿਆ ਨੇੜ, ਨੇਤਰ ਨੈਣਾ ਨਾਲ ਮਿਲਾਈਆ। ਜਾਂ ਬੁੱਝਿਆ ਇਸ ਦੇ ਅੰਦਰ ਕੋਈ ਭੇਤ, ਭੇਵ ਭੇਦ ਛੁਪਾਈਆ। ਉਸ ਕਿਹਾ ਮੇਰਾ ਪ੍ਰਭੂ ਨਾਲ ਹੇਤ, ਰਖੀਸ਼ਰ ਮੈਨੂੰ ਰਖੀਸ਼ਰ ਤੈਨੂੰ ਦਿਆਂ ਦ੍ਰਿੜਾਈਆ। ਗੌਤਮ ਕਿਹਾ ਮੈਂ ਵੀ ਉਸੇ ਦੀ ਗੋਦ ਵਿੱਚ ਰਿਹਾ ਖੇਡ, ਜੋ ਤੇਰਾ ਰੰਗ ਚੜ੍ਹਾਈਆ। ਨੀਚ ਕਿਹਾ ਉਸੇ ਦਾ ਉਸੇ ਨੇ ਮੈਨੂੰ ਦਿੱਤਾ ਭੇਜ, ਅੱਗੇ ਹੋ ਕੇ ਮੇਲ ਮਿਲਾਈਆ। ਗੌਤਮ ਹੱਸ ਕੇ ਕਿਹਾ ਜੇ ਦੋਹਾਂ ਦੀ ਸਾਂਝੀ ਹੋ ਜਾਏ ਸੇਜ, ਪਤ ਪਰਮੇਸ਼ਵਰ ਇੱਕੋ ਦਰ ਸੋਭਾ ਪਾਈਆ। ਉਸੇ ਵੇਲੇ ਉਸੇ ਵੇਲੇ ਪਰਮ ਪੁਰਖ ਸੁਨੇਹੜਾ ਦਿੱਤਾ ਭੇਜ, ਧੁਰ ਦਾ ਹੁਕਮ ਦ੍ਰਿੜਾਈਆ। ਇਹ ਮੇਰੇ ਹੱਥ ਖੇਡ ਜਿਉ ਭਾਵੇਂ ਰਿਹਾ ਚਲਾਈਆ। ਲੈਣਾ ਦੇਣਾ ਦਿਆਂ ਨਿਬੇੜ, ਭਰਮ ਭੁਲੇਖਾ ਰਹੇ ਨਾ ਰਾਈਆ। ਸਤਜੁਗ ਤ੍ਰੇਤਾ ਦੁਆਪਰ ਕਲਯੁਗ ਮੁੱਕ ਜਾਣ ਦਿਓ ਗੇੜ, ਗੇੜੇ ਆਪਣੇ ਵਿੱਚ ਪਵਾਈਆ। ਜਿਸ ਵੇਲੇ ਨਿਰਗੁਣ ਰੂਪ ਹੋ ਕੇ ਆਇਆ ਫੇਰ ਫੇਰ ਲੋਕਮਾਤ ਫੇਰਾ ਪਾਈਆ। ਦੋਹਾਂ ਨੂੰ ਮਾਨਸ ਜਨਮ ਦੇ ਕੇ ਸੱਚ ਦੁਆਰੇ ਲਿਆਵਾਂ ਘੇਰ, ਘੇਰਾ ਆਪਣਾ ਨਾਮ ਰਖਾਈਆ। ਮਿਹਰਬਾਨ ਹੋ ਕੇ ਕਰਾਂ ਮਿਹਰ, ਨਜ਼ਰ ਇੱਕ ਉਠਾਈਆ। ਗੌਤਮ ਕਿਹਾ ਸਾਡਾ ਤਨ ਖਾਕੀ ਹੋਣਾ ਢੇਰ, ਨਾਤਾ ਜਗਤ ਤੁੜਾਈਆ। ਕਿਸ ਬਿਧ ਲੇਖਾ ਦਏ ਨਿਬੇੜ, ਅੱਗੇ ਦੇ ਸਮਝਾਈਆ। ਪੁਰਖ ਅਕਾਲ ਕਿਹਾ ਜਿਸ ਵੇਲੇ ਆਵਾਂ ਹੋ ਕੇ ਸਿੰਘ ਸ਼ੇਰ, ਵਿਸ਼ਨੂੰ ਵਿਸ਼ਵ ਸਹਾਈਆ। ਦੋਹਾਂ ਨੂੰ ਫੜ ਕੇ ਦੇਵਾਂ ਮੇਲ, ਆਪਣਾ ਹੁਕਮ ਵਰਤਾਈਆ। ਝਾੜ ਕੇ ਰੰਗ ਨਵੇਲ, ਰੰਗਣ ਇੱਕ ਰਖਾਈਆ। ਹੱਥ ਜੋੜ ਕੇ ਕਿਹਾ ਚੰਦੇਰ ਚਿੰਤਾ ਦੇਣੀ ਗਵਾਈਆ। ਪੁਰਖ ਅਕਾਲ ਕਿਹਾ ਤੇਰੇ ਉੱਤੇ ਤੀਜੀ ਵਾਰ ਕਰਾਂ ਮਿਹਰ, ਦੂਜੀ ਧਾਰ ਰਾਮ ਨਾਲ ਦੂਜੀ ਧਾਰ ਰਾਮ ਨਾਲ ਕੁੜਮਾਈਆ। ਉਸ ਕਰ ਬੇਨੰਤੀ ਆਪਣਾ ਆਪ ਚਰਨ ਕਵਲਾਂ ਉੱਤੇ ਕੀਤਾ ਢੇਰ, ਸੀਸ ਮਸਤਕ ਧੂੜੀ ਲਈ ਰਮਾਈਆ। ਪੁਰਖ ਅਕਾਲ ਕਿਹਾ ਜਿਸ ਵੇਲੇ ਆਵਾਂ ਤੇਰੇ ਖੇੜ, ਗ੍ਰਹਿ ਮੰਦਰ ਵੇਖ ਵਿਖਾਈਆ। ਭੇਵ ਖਲਾਵਾਂ ਨਾ ਲਾਵਾਂ ਦੇਰ, ਗੌਤਮ ਯਾਰ ਜੋੜ ਜੁੜਾਈਆ। ਜੁਗ ਚੌਂਕੜੀ ਕਰਕੇ ਹੇਰ ਫੇਰ ਵਕਤ ਦਿੱਤਾ ਲੰਘਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ nehaklank ਨਾਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਚੰਦ ਪ੍ਰਕਾਸ਼ ਪਿਛਲਾ ਇਤਿਹਾਸ ਗੌਤਮ ਦਾ ਸਾਥ ਪ੍ਰਭ ਨੂੰ ਪ੍ਰਭ ਦਾ ਦਰਸ਼ਨ ਸਾਖਿਆਤ। ਚੰਦ ਪ੍ਰਕਾਸ਼ ਪਿਛਲਾ ਇਤਿਹਾਸ ਗੌਤਮ ਦਾ ਸਾਥ ਪ੍ਰਭੂ ਦਾ ਦਰਸ਼ਨ ਸਾਖਿਆਤ ਲੇਖਾ ਲਿਖ ਕੇ ਕਲਮ ਦਵਾਤ ਅਰਥਾਤ ਅਥਵਾ ਅਰਥ ਬੇਅਰਥ ਸਮਰਥ ਅਕਥ ਦਏ ਦ੍ਰਿੜਾਈਆ।